All to news channel ਦੇ ਵਿੱਚ ਤੁਹਾਡਾ ਸਵਾਗਤ। ਗੁਰਦੁਆਰਾ ਸਿੰਘ ਸਭਾ ਖੰਡਿਆਲਾ ਸੈਣੀਆਂ ਤੋਂ ਬਾਬਾ ਜੋਗਿੰਦਰ ਸਿੰਘ ਜੀ ਦੀ ਅਗਵਾਈ ਹੇਠ ਸੰਘ ਪੈਦਲ ਯਾਤਰਾ ਕਰਕੇ ਡੇਰਾ ਬਾਬਾ ਨਾਨਕ ਵਿਖੇ ਪਹੁੰਚਿਆ, ਜਿਸ ਦਾ ਸਵਾਗਤ ਗੁਰਦੁਆਰਾ ਡੇਰਾ ਬਾਬਾ ਨਾਨਕ ਦੇ ਮੈਨੇਜਰ ਬਲਬੀਰ ਸਿੰਘ ਜੀ ਨੇ ਕੀਤਾ ਅਤੇ ਡੇਰਾ ਬਾਬਾ ਨਾਨਕ ਦੀ ਸਾਧ ਸੰਗਤ ਨੇ ਵੀ ਇਸ ਸੰਘ ਦੇ ਖੁੱਲ੍ਹ ਕੇ ਦਰਸ਼ਨ ਕੀਤੇ। ਸੰਘ ਨੂੰ ਜੀ ਆਇਆਂ ਕਹਿਣ ਵਾਸਤੇ ਰਵੀਕਰਨ ਸਿੰਘ ਕਾਲੋਂ, ਬਾਬਾ ਪਰਮੀਤ ਸਿੰਘ ਬੇਦੀ, ਬਾਬਾ ਸੁਖਦੀਪ ਸਿੰਘ ਬੇਦੀ, ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਅਤੇ ਹੋਰ ਗੁਰ ਘਰ ਦੇ ਸੇਵਕ ਮੌਜੂਦ ਸਨ। ਆਓ ਦੇਖਦੇ ਹਾਂ ਇੱਕ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਜੀਤ ਸਿੰਘ, ਮੈਨੇਜਰ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ। ਅੱਜ ਜਿਹੜਾ ਮਹਾਨ ਨਗਰ ਕੀਰਤਨ ਹੁਸ਼ਿਆਰਪੁਰ ਤੋਂ ਚੱਲ ਕੇ ਗੁਰਦੁਆਰਾ ਡੇਰਾ ਬਾਬਾ ਨਾਨਕ ਸਾਹਿਬ ਵਿਖੇ ਪਹੁੰਚਿਆ ਹੈ, ਇਹ ਨਗਰ ਕੀਰਤਨ ਤੇ ਗੁਰਦੁਆਰਾ ਸਾਹਿਬ ਤੇ ਆਉਣ ਤੇ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਤੇ ਸਾਰੇ ਹੀ ਜਿਹੜਾ ਜੋ ਸੰਗਤ ਆਈ ਆ, ਉਹਨਾਂ ਵਾਸਤੇ ਪ੍ਰਬੰਧ ਕੀਤੇ ਗਏ ਹਨ, ਲੰਗਰ ਦੇ ਪ੍ਰਬੰਧ ਕੀਤੇ ਗਏ ਹਨ, ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਹਨ ਤੇ ਅਸੀਂ ਆਪਣੇ ਤਨ ਮਨ ਧਨ ਦੇ ਨਾਲ ਇਹਨਾਂ ਦੀ ਸੇਵਾ ਕਰਨ ਦੇ ਯਤਨ ਕਰ ਰਹੇ ਹਾਂ ਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜ Mela Sri Chola Sahib ਜੀ ਦੇ ਖੁਸ਼ੀਆਂ ਨੂੰ ਮੁੱਖ ਰੱਖਦੇ ਇਹ ਜੋ ਪੈਦਲ ਯਾਤਰਾ ਆ ਡੇਰਾ ਬਾਬਾ ਨਾਨਕ ਸੰਗਤਾਂ ਪੁੱਜੀਆਂ ਨੇ, ਪਹਿਲੀ ਮਾਰਚ ਤੋਂ ਖਡਿਆਲਾ ਸੈਣੀਆਂ ਵਿਖੇ ਉਪਰਾਲਾ ਆਰੰਭ ਕੀਤਾ ਹੈ। ਬਹੁਤ ਲੰਬੇ ਸਮੇਂ ਤੋਂ ਸੰਗਤਾਂ ਪੈਦਲ ਯਾਤਰਾ ਕਰ ਰਹੀਆਂ ਨੇ। ਦਾਸ ਦੇ ਨਗਰ ਤੋਂ ਵੀ ਬਹੁਤ ਲੰਬੇ ਸਮੇਂ ਤੋਂ ਸੰਗਤਾਂ ਆ ਰਹੀਆਂ। ਇਹ ਸਾਧ ਸੰਗਤ ਦੀ ਚਾਰ ਦਿਨ ਦੀ ਯਾਤਰਾ ਹੈ। ਇਸ ਦੌਰਾਨ ਖਡਿਆਲਾ ਸੈਣੀਆਂ ਤੋਂ ਚੱਲ ਕੇ ਨਗਰਾਂ 'ਚ ਹੁੰਦਿਆਂ ਹੋਇਆਂ ਟਾਂਡੇ ਨੂੰ ਪਾਰ ਕਰਕੇ ਸੰਗਤਾਂ ਅੱਗੇ ਕੋਟਲੀ ਜੰਡ ਪਹੁੰਚਦੀਆਂ। ਰਾਤ ਦਾ ਵਿਸ਼ਰਾਮ ਹੁੰਦਾ ਹੈ। ਸਵੇਰੇ ਸਵੇਰੇ ਫੇਰ ਉੱਥੋਂ ਚੱਲਦੇ ਆ। ਬਿਆਰੀ ਬਿਆਸ ਦਰਿਆ ਪਾਰ ਕਰਦੇ ਭੇੜ ਪੱਤਣ ਤੋਂ ਹੁੰਦਿਆਂ ਸੰਗਤਾਂ ਹਰਚੋਵਾਲ ਪਹੁੰਚਦੀਆਂ ਨੇ ਦੂਸਰੇ ਦਿਨ। ਫਿਰ ਦੂਸਰੇ ਦਿਨ ਦਾ ਪੜਾਅ ਸ਼ੁਰੂ ਹੁੰਦਾ ਹੈ। ਤਕਰੀਬਨ ਤਿੰਨ ਵਜੇ ਹਰਚੋਵਾਲ ਤੋਂ ਘੁੰਮਣ ਕਲਾਂ ਵਾਸਤੇ ਇਹ ਬੇਅੰਤ ਸੰਗਤਾਂ ਨੂੰ ਰਸਤੇ ਵਿੱਚ ਲੰਗਰਾਂ ਦੀ ਸੇਵਾ, ਹਰ ਇੱਕ ਤਰ੍ਹਾਂ ਦੀ ਸੇਵਾ ਸੰਗਤਾਂ ਦੀ ਹੁੰਦੀ ਹੈ। ਸਾਧ ਸੰਗਤ ਜੀ, ਇਹ ਚਾਰ ਦਿਨ ਦੀ ਯਾਤਰਾ ਹੈ। ਤੀਸਰੇ ਦਿਨ ਦੀ ਯਾਤਰਾ ਹਰਚੋਵਾਲ ਤੋਂ ਘੁੰਮਣ ਕਲਾਂ ਤੇ ਘੁੰਮਣ ਕਲਾਂ ਤੋਂ ਅੱਜ ਚੌਥੇ ਦਿਨ ਦੀ ਯਾਤਰਾ ਡੇਰਾ ਬਾਬਾ ਨਾਨਕ। ਸੰਗਤਾਂ ਬੜੇ ਪਿਆਰ ਨਾਲ ਪੁੱਜ ਰਹੀਆਂ ਨੇ। ਆਪ ਦੇਖ ਸਕਦੇ ਹੋ, ਤੱਕ ਸਕਦੇ ਹੋ, ਲੱਖਾਂ ਦੀ ਦੁਨੀਆ, ਲੱਖਾਂ ਦੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਡੇਰਾ ਬਾਬਾ ਨਾਨਕ ਪਹੁੰਚ ਚੁੱਕੇ ਹਾਂ। ਥੋੜੇ ਸਮੇਂ ਤੱਕ ਆਪਾਂ ਗੁਰਦੁਆਰਾ Chola Sahib ਪਹੁੰਚ ਜਾਣਾ ਹੈ। ਪਹੁੰਚ ਕੇ ਸੰਗਤਾਂ ਨੇ ਦਰਸ਼ਨ ਮੇਲੇ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ।
ਬਾਬਾ ਜੀ, ਪੱਤਰਕਾਰ ਹੋਰ ਪਿੱਛੇ ਵੀ ਹੈ।
ਇਸ ਢੰਗ ਨਾਲ ਯਾਤਰਾ ਚੱਲਦੀ ਹੈ ਤੇ ਅੱਜ ਯਾਤਰਾ ਸਮਾਪਤ ਕੀਤੀ ਜਾਣੀ ਹੈ। ਇੰਨੇ ਸਮੇਂ ਵਿੱਚ ਸੰਗਤਾਂ ਬਹੁਤ ਮਮਾ ਕੇ ਮੰਜ਼ਲਾਂ ਮਾਰਦੀਆਂ ਚੌਥੇ ਦਿਨ ਡੇਰਾ ਬਾਬਾ ਨਾਨਕ ਪਹੁੰਚਦੀਆਂ, ਆ ਕੇ ਦਰਸ਼ਨ ਮੇਲੇ ਕਰਕੇ ਚੋਲਾ ਸਾਹਿਬ ਦੇ ਆਪਣੇ ਜੀਵਨ ਸਫਲ ਬਣਾਉਂਦੀਆਂ ਨੇ। ਸੰਗਤਾਂ ਮਨੋਕਾਮਨਾ ਪੂਰੀਆਂ ਕਰਕੇ ਵਾਪਸ ਫਿਰ ਘਰਾਂ ਨੂੰ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਚੋਲਾ ਸਾਹਿਬ ਦੀ ਖੁਸ਼ੀ ਦੇ ਵਿੱਚ ਸਾਰੀ ਸਾਧ ਸੰਗਤ ਲੱਖ ਲੱਖ ਵਧਾਈ ਹੋਵੇ ਔਰ ਸਾਰੀ ਸੰਗਤ ਚੋਲਾ ਸਾਹਿਬ ਮੇਲੇ ਉੱਪਰ ਆਈ, ਪੂਰਾ ਪੰਜਾਬ ਸਾਰੇ ਆਏ ਹੋਏ, ਸਾਰੇ ਮਹਾਰਾਜ ਦੇ ਦਰਬਾਰ ਦੇ ਵਿੱਚ ਸਾਰਿਆਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ, ਉਹ ਸਵਾਗਤ ਕਰਦੇ ਹਾਂ। ਅੱਜ ਮੰਡੀ ਸਾਹਿਬ ਡੇਰਾ ਬਾਬਾ ਨਾਨਕ ਔਰ ਉਦਾਸੀਨ ਡੇਰਾ ਸੱਚਖੰਡ ਮੰਡੀ ਸਾਹਿਬ ਮਹੰਤ ਬਿਸ਼ਨ ਦਾਸ ਜੀ ਗੱਦੀ ਨਸ਼ੀਨ ਚਾਂਗਲੀ ਵਾਲੇ, ਸਾਰੀ ਸੰਗਤ ਦਾ ਜੀ ਆਇਆਂ ਸਵਾਗਤ ਕਰਦੇ ਔਰ ਧੰਨਵਾਦ ਕਰਦੇ।
ਮੈਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਡੇਰਾ ਬਾਬਾ ਨਾਨਕ ਵਿਖੇ ਪਹੁੰਚਣ ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਨਾਲ ਹੀ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹੈ, ਸੱਚੇ ਪਿਤਾ ਵਾਹਿਗੁਰੂ, ਜਿੰਨੇ ਵੀ ਸੰਗਤ ਇਸ ਸੰਗ ਤੇ ਆਏ ਨੇ, ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤੇ, ਸਾਰੀ ਦੁਨੀਆ ਦੇ ਇਸ ਵੇਲੇ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ ਸੁਖੀ ਵਸੇ। ਮੇਰੀ ਇਹੋ ਹੀ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਭ ਨੂੰ ਜੀ ਚੋਲਾ ਸਾਹਿਬ ਦੇ ਬਹੁਤ ਬਹੁਤ ਵਧਾਈਆਂ। ਸੰਗਤਾਂ ਬੜੀਆਂ ਦੂਰੋਂ ਦੂਰੋਂ ਚੱਲ ਕੇ ਆਈਆਂ, ਬੜਾ ਸੋਹਣਾ ਮੇਲਾ ਜਿਹੜਾ ਵਾ ਜਿਹੜਾ ਵਾ ਅੱਗੋਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਆਏ ਆ। ਸਤਿਗੁਰੂ ਬਾਬਾ ਨਾਨਕ ਸਾਹਿਬ ਮਿਹਰ ਕਰਨ, ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਦੀਆਂ ਝੋਲੀਆਂ ਜਿਹੜੀਆਂ ਉਹ ਭਰਦੇ ਰਹਿਣ।
ਅੱਜ ਸ਼੍ਰੀ ਚੋਲਾ ਸਾਹਿਬ ਜੀ ਦੇ ਪਵਿੱਤਰ ਦਿਹਾੜੇ ਤੇ ਮੇਲੇ ਤੇ ਮੈਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਉਹਨਾਂ ਨੂੰ ਜੀ ਆਇਆਂ ਕਹਿੰਦਾ। ਗੁਰੂ ਕਿਰਪਾ ਕਰੇ, ਜੋ ਉਹਨਾਂ ਦੀਆਂ ਮਨ ਦੀਆਂ ਮੁਰਾਦਾਂ ਨੇ ਉਹ ਪੂਰੀਆਂ ਹੋਣ ਤੇ ਉਹ ਖੁਸ਼ੀਆਂ ਖੇੜਿਆਂ ਨਾਲ ਮੇਲਾ ਵੇਖ ਕੇ, ਗੁਰੂ ਦੇ ਦਰਸ਼ਨ ਕਰਕੇ ਆਪਣੇ ਪਰਿਵਾਰਾਂ ਵਿੱਚ ਜਿਹੜੇ ਆ ਉਹ ਜਾਣ।
ਮਾਇਆ ਖਜ਼ਾਨੇ 'ਚ ਪਾ ਕਰਕੇ ਬੜੀ ਸ਼ਰਧਾ ਪ੍ਰੇਮ ਨਾਲ ਦਰਸ਼ਨ ਕਰੋ ਬਾਬਾ ਜੀ ਦੇ ਅਤੇ ਉਹਨਾਂ ਦੇ ਗੁਰੂ ਫਤਿਹ ਬੁਲਾਓ। ਕਿਸੇ ਵੀ ਤਰ੍ਹਾਂ ਦੀ ਧੱਕਾ ਮੁੱਕੀ ਨਹੀਂ ਕਰਨੀ, ਗਾਲ ਨਹੀਂ ਕਰਨੀ, ਬੜੇ ਪ੍ਰੇਮ ਨਾਲ ਖਲੋ ਕੇ ਦਰਸ਼ਨ ਕਰੋ ਸੰਗਤ ਜੀ। ਧੱਕਾ ਮੁੱਕੀ ਨਹੀਂ ਕਰਨੀ। ਆਪਣੇ ਮੋਬਾਈਲ ਫੋਨ, ਪਰਸ, ਗਹਿਣੇ ਆਦਿ ਨੂੰ ਸੰਭਾਲ ਕੇ ਰੱਖੋ ਜੀ। ਮਾਇਆ ਖਜ਼ਾਨੇ 'ਚ ਪਾ ਕਰਕੇ ਬੜੀ ਸ਼ਰਧਾ ਪ੍ਰੇਮ ਨਾਲ ਦਰਸ਼ਨ ਕਰਕੇ ਬਾਬਾ ਜੀ ਦੇ ਗੁਰੂ ਫਤਿਹ ਬੁਲਾਓ ਜੀ। ਆਪਣੇ ਮੋਬਾਈਲ ਫੋਨ, ਪਰਸ ਸੰਭਾਲ ਕੇ ਰੱਖੋ।
ਮਨ ਸੋਨ ਮਨ ਨਗਰੀ ਪਾਏ, ਸੋਨ ਮਨ ਸੋਨ ਮਨ ਨਗਰੀ।
ਕੇ ਦਾਸ ਜੀਵੇ, ਪੁੱਛਿਆ ਫਿਰ ਕੇ ਦਾਸ ਜੀਵੇ।
ਪੁੱਛਿਆ ਫਿਰ ਕੈ ਦਸਤਗੀਰ, ਪੁੱਛਿਆ ਫਿਰ ਕੈ ਦਸਤਗੀਰ।
ਕੌਣ ਫਕੀਰ ਕਿਸ ਕਾ ਕਹਿਣਾ, ਕੌਣ ਫਕੀਰ ਕਿਸ ਕਾ ਕਹਿਣਾ।
ਕੌਣ ਫਕੀਰ ਕਿਸ ਕਾ ਕਹਿਰਾਨਾ, ਕੌਣ ਫਕੀਰ
ਮਨ ਨਗਰੀ ਪਾਏ, ਮਨ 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 ਨਗਰੀ ਪਾਏ,
ਸੋਨੇ ਮਨ ਸੋਨੇ ਮਨ ਨਗਰੀ ਪਾਈ, ਸੋਨੇ ਮਨ ਸੋਨੇ ਮਨ ਨਗਰੀ ਪਾਈ,
ਸੋਨੇ ਮਨ ਸੋਨੇ ਮਨ ਨਗਰੀ ਪਾਏ, ਸੋਨੇ ਮਨ ਸੋਨੇ ਮਨ ਨਗਰੀ ਪਾਏ,
ਸੋਨੇ ਮਨ ਸੋਨੇ ਮਨ ਨਗਰੀ ਪਾਈ, ਸੋਨੇ ਮਨ ਸੋਨੇ ਮਨ ਨਗਰੀ ਪਾਈ।
ਬਾਬਾ ਤੇਰਾ ਭਗਤਾਨ ਬਾਬਾ ਤੇਰਾ ਭਗਤਾਨ।
ਆਹੀ ਦਾ ਜਾਂਦਾ।